ਜਿੰਨੇ ਟਰੈਕਟਰ ਹੈਗੇ ਬਾਈ ਜੀ ਸਾਰੇ ਫਸਟ ਜਾਂ ਸੈਕੰਡ ਓਨਰ ਨੇ?
ਹਾਂ, ਫਸਟ ਓਨਰ। ਸਾਡੇ ਕੋਲ ਫਸਟ ਓਨਰ ਟਰੈਕਟਰ ਮਿਲੂਗਾ ਜੀ।
ਠੀਕ ਆ ਬਾਈ ਜੀ। ਕਿੰਨੇ ਚੱਲਿਆ ਬਾਈ ਜੀ?
ਦੋ ਸੌ ਘੰਟਾ ਜੀ।
ਓਨਲੀ?
ਹਾਂਜੀ।
ਵਧਾਈਆਂ ਤੇ ਵੀ ਨਹੀਂ ਚੱਲਿਆ। ਲੈ ਵੀ ਵਧਾਈਆਂ ਤੇ ਵੀ ਨਹੀਂ ਚੱਲਿਆ ਹੈਗਾ। ਰਬੜ ਰੂਬੜ ਤੁਸੀਂ ਦੇਖ ਸਕਦੇ ਹੋ, ਹਜੇ ਇਹ ਵੀ ਨਹੀਂ ਲਈ ਹੈਗੀ।
ਹਾਂਜੀ ਹਾਂਜੀ ਬਾਈ ਜੀ, ਨਾਲ ਦੇ ਨਾਲ ਦੇ ਨਾਲ ਦੇ ਟਾਇਰ, ਕਿਉਂਕਿ ਫਸਟ ਓਨਰ ਤੋਂ ਲਿਆਉਂਦੇ ਆ ਨਾ ਜੀ ਅਸੀਂ, ਫਸਟ ਓਨਰ ਤੋਂ ਟਰੈਕਟਰ ਲਿਆਉਂਦੇ ਕਰਕੇ ਟਾਇਰ ਨਾਲ ਦੇ ਹੁੰਦੇ ਸਾਡੇ।
ਤੇ ਟਾਇਰ ਤਾਂ ਇਹਦੇ ਵੀ ਨਾਲ ਦੇ ਨੇ, ਕਹਿਣ ਦੀ ਲੋੜ ਨਹੀਂ ਨਾ ਵੀ। ਜਿੰਨੇ ਟਰੈਕਟਰ ਹੈਗੇ ਬਾਈ ਜੀ ਨਾਲ ਦੇ ਟਾਇਰ ਵਾਲੇ ਮਿਲਣਗੇ, ਜਿਹੜੇ ਨਵੇਂ ਟਾਇਰ ਵਾਲੇ ਹੋਣਗੇ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਤੁਹਾਨੂੰ ਬਾਈ ਜੀ ਕੋਕਾ ਪੀਸ ਟਰੈਕਟਰ ਦਿਖਾਵਾਂਗੇ। ਬਾਈ ਕੋਮਲ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਠੀਕ ਹੈ ਬਾਈ ਜੀ।
ਠੀਕ ਆ ਬਾਈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਕੀ ਹੈ ਇਸ ਵਕਤ, ਕਿੱਥੇ ਖੜੇ ਆਪਾਂ?
ਅਸੀਂ ਮੋਗਾ ਮੰਡੀ।
ਮੋਗਾ। ਠੀਕ ਆ ਬਾਈ ਜੀ। ਤੇ ਮੋਗੇ ਖੜਾਂਗੇ ਬਾਈ ਜੀ ਕਰਨੈਲ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ। ਤੇ ਜਿੰਨੇ ਟਰੈਕਟਰ ਹੈਗੇ ਬਾਈ ਜੀ ਸਾਰੇ ਫਸਟ ਜਾਂ ਸੈਕੰਡ ਓਨਰ ਨੇ?
ਹਾਂ, ਫਸਟ ਓਨਰ। ਸਾਡੇ ਕੋਲ ਫਸਟ ਓਨਰ ਟਰੈਕਟਰ ਮਿਲੂਗਾ ਜੀ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਹਾਂਜੀ,
ਆਪਣੇ ਨੇ ਬਾਈ ਜੀ?
ਆਮ ਜ਼ਿਮੀਂਦਾਰਾਂ ਦੇ ਸਾਡੇ ਕੋਲ ਸੇਲ ਕਰਦੇ ਹਾਂ ਅਸੀਂ, ਮੰਨ ਲਓ।
ਠੀਕ ਹੈ ਜੀ। ਠੀਕ ਹੈ, ਸੇਲ ਪਰਚੇਜ ਦਾ ਕੰਮ ਹੈਗਾ ਆਪਣਾ।
ਹਾਂ, ਸੇਲ ਪਰਚੇਜ ਦਾ ਕੰਮ ਕਰਦੇ ਹਾਂ, ਕਮਿਸ਼ਨ ਤੌਰ 'ਤੇ ਜੀ, ਕਮਿਸ਼ਨ ਤੌਰ।
ਠੀਕ ਹੈ, ਮਤਲਬ ਕਮਿਸ਼ਨ ਤੌਰ ਤੇ ਕੰਮ ਕਰਦੇ ਹੋ। ਠੀਕ ਆ ਬਾਈ ਜੀ।
ਹਾਂਜੀ,
ਤੇ ਲੋਨ ਵਗੈਰਾ ਦੀ ਫੈਸਿਲਿਟੀ ਬਾਈ ਜੀ?
ਉਹ ਮਿਲੂਗੀ।
ਠੀਕ ਹੈ ਜੀ, ਬੈਂਕਾਂ ਨਾਲ ਟਾਈ ਅਪ ਹੈਗਾ ਗਾ।
ਹਾਂਜੀ ਹਾਂਜੀ, ਢਾਈ।
ਠੀਕ ਆ ਬਾਈ ਜੀ। ਤੇ ਲਓ ਬਾਈ ਵੀਡੀਓ ਸਟਾਰਟ ਕਰ ਦਿਆਂਗੇ ਬਾਈ ਜੀ ਆਪਾਂ ਜੌਂਡੀਅਰ ਪੰਜਾਹ ਪੰਜਾਹ ਈ ਤੋਂ। ਤੇ ਮਾਡਲ ਦੱਸੋ ਬਾਈ ਜੀ।
ਇਹਦਾ ਚੌਦਾਂ ਮਾਡਲ ਆ ਜੀ।
ਲੈ ਵੀ ਚੌਦਾਂ ਮਾਡਲ ਆ। ਤੇ ਤਕਰੀਬਨ ਜਿੰਨੇ ਟਰੈਕਟਰ ਹੁੰਦੇ ਨੇ ਕਿ ਮੈਂ ਦੇਖਿਆ ਬਾਈ ਜੀ ਨਵੇਂ ਟਾਇਰਾਂ ਵਾਲੇ ਟਰੈਕਟਰ ਹੀ ਹੁੰਦੇ ਨੇ ਨਾ ਤੁਹਾਡੇ ਕੋਲ?
ਹਾਂਜੀ ਬਾਈ ਜੀ, ਅਸੀਂ ਟਾਇਰ ਨਵੇਂ ਪਾ ਕੇ ਵੇਚਦੇ ਹਾਂ ਤੇ ਵਧੀਆ ਸਾਡੇ ਕੋਲੇ ਤਰੀਕੇ ਨਾਲ ਕੰਮ ਵਧੀਆ ਤਰੀਕੇ ਨਾਲ ਕਰਦੇ।
ਪਵਾ ਲੈਣੇ। ਠੀਕ ਆ ਜੀ। ਠੀਕ ਆ ਬਾਈ। ਠੀਕ ਹੈ, ਤਸੱਲੀ ਵਾਸਤੇ ਟਰੈਕਟਰ ਕਰ ਨਾ ਬਾਈ ਜੀ।
ਫੁੱਲ ਜੀ ਫੁੱਲ, ਚੌਵੀ ਘੰਟੇ ਇੱਥੇ ਸਾਡਾ ਦਫ਼ਤਰ ਆ।
ਠੀਕ ਹੈ ਜੀ, ਇੱਥੇ ਆ ਕੇ ਜਦੋਂ ਮਰਜ਼ੀ ਗੱਲ ਕਰ ਸਕਦੇ ਹੋ।
ਹਾਂਜੀ, ਜਿਹੜਾ ਮਰਜ਼ੀ ਜਦੋਂ ਮਰਜ਼ੀ, ਐਤਵਾਰ ਤੋਂ ਬਿਨਾਂ ਵੀ ਮਿਲਦੇ ਆ।
ਠੀਕ ਆ ਬਾਈ ਜੀ, ਐਤਵਾਰ ਤੋਂ ਬਿਨਾਂ ਵੀ।
ਹਾਂਜੀ ਹਾਂਜੀ
ਠੀਕ ਆ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ ਚੌਦਾਂ ਤੇ ਮੋਗੇ ਦਾ ਨੰਬਰ ਹੈਗਾ।
ਹਾਂਜੀ।
ਠੀਕ ਆ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਜੀ ਅਸੀਂ ਪੰਜ ਲੱਖ ਦਸ ਹਜ਼ਾਰ ਰੁਪਏ, ਇਹ ਤੋਂ ਮਾਨਤਾਨ।
ਠੀਕ ਆ ਜੀ, ਹੋ ਜਾਊਗਾ।
ਹਾਂਜੀ
ਠੀਕ ਆ ਬਾਈ ਜੀ। ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਜੀ, ਸਾਰਾ ਓਰੀਜਨਲ ਹੀ ਹੈ ਬਾਈ ਜੀ?
ਹਾਂਜੀ, ਸਾਰਾ ਓਰੀਜਨਲ ਟੋਟਲ।
ਠੀਕ ਹੈ, ਜੇ ਹੋਇਆ ਤਾਂ ਦੱਸ ਕੇ ਦੇਵੋਗੇ।
ਹਾਂ, ਉਹ ਰੰਗ ਦੱਸ ਕੇ ਦੇਵਾਂਗੇ ਜਿੱਥੋਂ ਹੋਇਆ।
ਠੀਕ ਆ ਬਾਈ ਜੀ। ਫਰੰਟ ਟਾਇਰ ਵੀ ਨਵੇਂ ਨੇ ਕਿ ਤੁਸੀਂ ਦੇਖ ਸਕਦੇ ਹੋ ਕਿ ਬੈਕ ਟਾਇਰ ਵੀ ਨਵੇਂ ਨੇ ਤੇ ਸੋਲਾਂ ਦੇ ਟਾਇਰਾਂ 'ਚ ਹੈ ਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ, ਮਾੜਾ ਮੋਟਾ ਹਿੱਸੇ ਤੇ ਰੰਗ ਚਲੋ ਉਹ ਕੀਤਾ ਹੋਇਆ
ਠੀਕ ਆ ਬਾਈ ਜੀ। ਠੀਕ ਹੈ। ਲਓ ਬਾਈ ਜੀ, ਬਾਈ ਕਹਿੰਦਾ ਤਸੱਲੀ ਵਕਤ ਪਹਿਲੇ ਦੱਸਤਾ ਬਾਈ ਨੇ, ਜਦੋਂ ਬੰਦਾ ਦੋ ਸੌ ਕਿਲੋਮੀਟਰ ਦੂਰ ਤੇ ਆਵੇ ਫਿਰ ਉਹ ਗੱਲ ਨਹੀਂ ਬਣਦੀ ਨਾ ਬਾਈ ਮੌਕੇ ਤੇ ਆ ਕੇ।
ਓਰੀਜਨਲ। ਹਾਂਜੀ ਹਾਂਜੀ, ਮਸਲਾ ਕੀ ਆ, ਓਰੀਜਨਲ ਰੰਗ ਆ ਟੂਕੇ ਦਾ, ਆਏ ਨਹੀਂ ਆ ਵੀ ਉਸ ਤਰ੍ਹਾਂ ਦਾ ਕੰਮ ਨਹੀਂ।
ਟੂਕੇ ਦਾ ਪਾ। ਠੀਕ। ਤੇ ਅੱਗੇ ਹੈਗੇ ਬਾਈ ਜੀ ਸੋਨਾਲੀਕਾ ਸੱਠ ਦਾ, ਤੇ ਕੰਡੀਸ਼ਨ ਇਹਦੇ ਵੀ ਚੈੱਕ ਕਰ ਸਕਦੇ ਬਾਈ। ਤੇ ਮਾਡਲ ਹੈਗਾ ਬਾਈ ਜੀ ਇਹ
ਇਹ ਮਾਡਲ ਹੈਗਾ ਜੀ ਵੀਹ।
ਵੀਹ ਮਾਡਲ ਆ ਤੇ ਚੇਂਜਰ ਵਾਲਾ ਨਾ ਬਾਈ ਜੀ।
ਹਾਂਜੀ, ਚੇਂਜਰ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਘੰਟੇ ਘੁੰਟੇ ਤਕਰੀਬਨ ਬਾਈ ਜੀ ਤੁਸੀਂ ਆ ਕੇ ਦੇਖ ਲਿਓ। ਤੇ ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਬਾਈ, ਪੂਰਾ ਸਾਫ ਪਿਆ, ਖੁੱਲੇ ਪਲੇਟਫਾਰਮ ਵਾਲਾ ਗਿਆ, ਸੋਲਾਂ ਦੇ ਟਾਇਰਾਂ 'ਚ ਆ ਗਿਆ ਤੇ ਨਾਲ ਦੇ ਟਾਇਰ ਆ ਗਏ ਨਾ ਬਾਈ ਜੀ।
ਹਾਂਜੀ, ਨਾਲ ਦੇ ਬਾਈ ਜੀ ਟਾਇਰ।
ਠੀਕ ਹੈ ਜੀ। ਤੇ ਪੀ ਵੀ ਇਕਾਨਵੇਂ ਨੰਬਰ ਹੈਗਾ ਨਾ ਬਾਈ ਜੀ?
ਲੁਧਿਆਣੇ ਦਾ ਪੀ ਇਕਾਨਵੇਂ।
ਲੁਧਿਆਣੇ ਦਾ ਨੰਬਰ ਆ ਬਾਈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਜੀ ਪੰਜ ਲੱਖ ਛੇ ਲੱਖ ਪੈਂਤੀ ਹਜ਼ਾਰ ਰੁਪਈਆ ਜੀ, ਮਾਨਤਾਨ ਕਰ ਦਿਆਂਗੇ ਇਹਦੇ ਚੋਂ ਦਸ ਪੰਦਰਾਂ ਹਜ਼ਾਰ ਰੁਪਈਆ, ਪੰਦਰਾਂ ਕੁ ਹਜ਼ਾਰ ਰੁਪਈਆ।
ਛੇ। ਠੀਕ ਹੈ, ਠੀਕ ਹੈ ਜੀ। ਮੰਨ ਕੇ ਚੱਲ ਦਸ ਪੰਦਰਾਂ ਹਜ਼ਾਰ ਦਾ ਹੋ ਜਾਊਗਾ।
ਹਾਂਜੀ, ਪੰਦਰਾਂ ਕੁ ਹਜ਼ਾਰ।
ਠੀਕ ਆ ਬਾਈ ਜੀ। ਚਲੋ ਵੀ ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਬਾਈ।
ਹਾਂਜੀ, ਕੰਡੀਸ਼ਨ, ਹਾਂਜੀ, ਫਸਟ ਓਨਰ, ਕੰਡੀਸ਼ਨ ਇੱਕ ਨੰਬਰ ਹੈ ਜੀ, ਕੋਈ ਰੰਗਿਆ ਰੁੰਗਿਆ ਨਹੀਂ ਕਿਸੇ ਕਿਸੇ ਪਾਸਿਓਂ ਵੀ।
ਫਸਟ ਓਨਰ ਹੀ ਹੈ ਨਾ ਬਾਈ ਜੀ? ਠੀਕ ਹੈ, ਇਹਦਾ ਤਾਂ ਹਿੱਸਾ ਵੀ ਨਹੀਂ ਕਹਿ ਸਕਦੇ ਨਾ ਬਾਈ ਜੀ।
ਨਹੀਂ ਨਹੀਂ, ਇਹਦਾ ਨਹੀਂ ਜੀ, ਨਾ ਜੀ ਨਾ।
ਠੀਕ ਆ ਬਾਈ ਜੀ। ਲਓ ਬਾਈ ਚੈੱਕ ਕਰੋ, ਓਕੇ ਰਿਪੋਰਟ ਚ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਪਚਵੰਜਾ ਪਾਵਰ ਮੈਕਸ ਤੇ ਝੋਟੇ ਗੇਅਰ ਵਾਲਾ ਨਾ ਬਾਈ ਜੀ।
ਸੱਠ ਪਚਵੰਜਾ ਜੀ। ਹੂੰ ਹਾਂਜੀ ਹਾਂਜੀ, ਝੋਟੇ ਗੇਅਰ ਵਾਲਾ ਜੀ।
ਠੀਕ ਆ ਬਾਈ ਜੀ। ਤੇ ਪਾਵਰ ਮੈਕਸ ਆ ਗਿਆ ਟੀ ਟਵੰਟੀ ਵਾਲਾ, ਤੇ ਟਾਇਰ ਤੁਸੀਂ ਇਹਦੇ ਵੀ ਚੈੱਕ ਕਰ ਸਕਦੇ ਬਾਈ ਜੀ, ਜਮਾ ਨਵੇਂ ਨੇਗੇ। ਤੇ ਮਾਡਲ ਹੈਗਾ ਬਾਈ ਜੀ
ਤੇਈ ਤੇਈ ਮਾਡਲ ਹੈ ਜੀ।
ਤੇਈ ਮਾਡਲ ਹੈਗਾ। ਤੇ ਬਾਕੀ ਤੁਹਾਨੂੰ ਬਾਈ ਜੀ ਚੈੱਕ ਕਰਵਾਉਣੇ ਅੱਗੇ। ਤੇ ਈ ਸੀ ਆਰ ਟੀ ਆ ਗਿਆ ਬਾਈ ਜੀ ਇਹ। ਤੇ ਲਓ ਬਾਈ ਕੰਡੀਸ਼ਨ ਪੂਰੇ ਕੋਕਾ ਪੀਸ ਆ ਗਈ। ਤੇ ਇਹ ਬਾਈ ਜੀ ਏਜੰਸੀ 'ਚ ਨਹੀਂ ਖੜਾ, ਇਹ ਖੜਾ ਗਾ ਕਰਨੈਲ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ ਨਾ ਬਾਈ ਜੀ।
ਹਾਂਜੀ, ਸੇਲ ਪਰਚੇਜ ਜੀ।
ਠੀਕ ਆ ਬਾਈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਜੀ ਸੱਤ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ, ਤੇ ਇਹਦੇ ਚੋਂ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਜੀ। ਠੀਕ ਹੈ, ਮਾਨਤਾਨ ਹਰੇਕ ਟਰੈਕਟਰ 'ਚ ਹੋ ਜਾਊ।
ਹਾਂਜੀ, ਹੋ ਜਾਊਗਾ ਜੀ।
ਜੇ ਮੰਨ ਕੇ ਚਲੋ ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ ਬਾਈ ਜੀ?
ਹਾਂਜੀ, ਕੱਟ ਲਾਂਗੇ ਜੀ ਵਿੱਚ।
ਠੀਕ ਹੈ, ਲੈ ਵੀ ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ, ਲੋਨ ਵਗੈਰਾ ਵੀ ਹੋ ਜਾਊਗਾ। ਤੇ ਅੱਗੇ ਹੈਗਾ ਬਾਈ ਜੀ ਝੋਟਾ ਟਰੈਕਟਰ ਕਹਿ ਲਈਏ ਨਾ ਬਾਈ ਜੀ, ਸ਼ਾਨ ਟਰੈਕਟਰ ਤੇ ਸੱਤ ਸੌ ਪਚਵੰਜਾ ਤੇ ਮਾਡਲ ਬਾਈ ਜੀ ਇਹ ਤੇਈ ਮਾਡਲ ਹੈਗਾ, ਪੀ ਵੀ ਛਿਆਲੀ ਨੰਬਰ ਹੈਗਾ, ਫੋਰ ਬਾਈ ਫੋਰ ਚ ਆ ਗਿਆ ਤੇ ਖੁੱਲੇ ਪਲੇਟਫਾਰਮ ਵਾਲਾ ਹੈਗਾ ਤੇ ਫੋਰ ਸਪੀਡ ਆ ਗਿਆ ਨਾ ਬਾਈ ਜੀ।
ਹਾਂਜੀ, ਤੇਈ ਮਾਡਲ, ਤੇਈ ਮਾਡਲ ਆ ਜੀ ਜੀ। ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਫਰੰਟ ਵੀ ਵੇਟ ਲੱਗੇ ਹੋਏ ਨੇ ਬਾਈ ਜੀ ਤੇ ਬੈਕ ਟਾਇਰਾਂ 'ਚ ਵੀ ਲੱਗੇ ਨੇ। ਤੇ ਇਹਦੀ ਡਿਮਾਂਡ ਬਾਈ ਜੀ?
ਬਾਰਾਂ ਲੱਖ ਚਾਲੀ ਹਜ਼ਾਰ ਰੁਪਈਆ ਜੀ।
ਬਾਰਾਂ ਲੱਖ ਚਾਲੀ ਹਜ਼ਾਰ ਰੁਪਇਆ, ਜਮਾ ਸ਼ੋਰੂਮ ਕੰਡੀਸ਼ਨ ਦਾ, ਫਸਟ ਪਾਰਟੀ ਦੇਣਾ ਬਾਈ ਜੀ।
ਚਾਲੀ, ਹਾਂਜੀ। ਫੁੱਲ ਕੰਡੀਸ਼ਨ, ਫੁੱਲ ਕੰਡੀਸ਼ਨ ਜੀ, ਫਸਟ ਕੁਆਲਿਟੀ।
ਠੀਕ ਆ ਬਾਈ ਜੀ। ਤੇ ਓਕੇ ਰਿਪੋਰਟ ਚ ਨਾਲ ਦੀ ਬਾਈ ਜੀ ਟਾਇਰ ਟੂਰ?
ਹਾਂਜੀ ਹਾਂਜੀ, ਟਾਇਰ ਨਾਲ ਦੀ, ਤੇਈ ਮਾਡਲ ਟਰੈਕਟਰ ਨਾਲ ਦੇ ਟਾਇਰ ਆ ਜੀ।
ਠੀਕ ਆ, ਠੀਕ ਆ ਜੀ। ਤੇ ਅੱਗੇ ਅੱਗੇ ਬਾਈ ਜੀ ਨਿਊ ਹਾਲੈਂਡ ਛਪੰਜਾ ਵੀਹ, ਬਹੁਤ ਜ਼ਿਆਦਾ ਘੱਟ ਮਿਲਣ ਵਾਲਾ ਟਰੈਕਟਰ। ਛੱਤੀ ਤੀਹ ਤਾਂ ਬਹੁਤ ਮਿਲ ਜਾਂਦੇ ਨੇ, ਪਰ ਛਪੰਜਾ ਵੀਹ ਟਾਮਾ ਟਾਮੀ ਮਿਲਦਾ ਨਾ ਬਾਈ ਜੀ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਠੀਕ ਆ ਬਾਈ ਜੀ। ਥ੍ਰੀ ਸਪੀਡ ਆ, ਜੂਜੀ ਗੇਅਰ ਵਾਲਾ, ਪਲੱਸ ਵਾਲਾ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਨਾਲ ਦੀ ਹੈ ਜੀ, ਅੱਸੀ ਕੁ ਪੈਸੇ ਟਾਇਰ ਹੈਗੇ ਨਾਲ।
ਠੀਕ ਆ ਜੀ, ਠੀਕ ਆ ਬਾਈ ਜੀ। ਤੇ ਫਰੰਟ ਜਹਾਜ਼ੀ ਟਾਇਰ ਕਹ ਲਈਏ ਨਾ ਆਪਾਂ ਬਾਈ ਜੀ।
ਹਾਂਜੀ ਹਾਂਜੀ, ਫਰੰਟ ਚ ਦੁਬਾਰਾ ਦੇ, ਇਹ ਦੁਬਾਰਾ ਦੇ,
ਠੀਕ ਹੈ, ਲੈ ਵੀ ਫਰੰਟ ਜਹਾਜ਼ੀ ਟਾਇਰ ਪੈਣੇ। ਠੀਕ ਆ ਬਾਈ ਜੀ। ਇਹ ਦੁਬਾਰਾ ਦੇ ਟਾਇਰ ਨੇ, ਸ਼ੌਂਕ ਇਹ ਸ਼ੌਂਕ ਨੂੰ ਪਵਾ ਲੈਂਦੇ ਨੇ ਨਾ ਅੱਜ ਕੱਲ੍ਹ ਦੇ ਮੁੰਡੇ।
ਉਹ ਮਗਰਲੇ ਨਾਲ ਦੇ। ਹਾਂਜੀ, ਸ਼ੌਂਕ ਨੂੰ ਪਾ ਲੈਂਦੇ ਆ ਕਈ।
ਠੀਕ ਆ ਜੀ। ਤੇ ਬਾਈ ਕਨੋਪੀ ਛਾਤਰੀ ਲੱਗੀ ਹੋਈ ਆ ਤੇ ਬਾਈ ਮਾਡਲ ਆ ਨਾ ਬਾਈ ਜੀ।
ਫਸਟ ਪਾਰਟੀ ਜੀ ਬਾਈ ਜੀ।
ਠੀਕ ਆ ਬਾਈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਆ ਜੀ, ਅਸੀਂ ਨੌ ਲੱਖ ਪਚਾਸੀ ਹਜ਼ਾਰ ਰੁਪਇਆ ਮੰਗਦੇ ਆ, ਮਾਨਤਾਨ ਹੋ ਜੂ ਇਹਦੇ 'ਚ।
ਠੀਕ ਹੈ ਜੀ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ।
ਹਾਂਜੀ, ਪੁਰਾਣਾ ਟਰੈਕਟਰ ਵੀ ਕੱਟ ਲਾਂਗੇ ਵਿੱਚ ਵੇਖ ਕੇ।
ਠੀਕ ਹੈ ਜੀ। ਟੌਪ ਮਾਡਲ ਪੀ ਵੀ ਚੌਦਾਂ ਨੰਬਰ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਲੈ ਬਾਈ ਜੀ ਪੂਰਾ ਫੁੱਲ ਸੋਹਣਾ ਟਰੈਕਟਰ ਕਹਿ ਲਈਏ, ਨੀਲਾ ਮੋਰ ਆ ਨਾ ਬਾਈ ਜੀ।
ਇੱਕੀ ਮਾਡਲ। ਹਾਂਜੀ ਬਾਈ।
ਠੀਕ ਆ ਬਾਈ ਜੀ। ਤੇ ਪੀ ਵੀ ਜ਼ੀਰੋ ਨੌ ਨੰਬਰ ਆ ਤੇ ਟਾਇਰ ਤਾਂ ਇਹਦੇ ਵੀ ਨਾਲ ਦੇ ਨੇ, ਕਹਿਣ ਦੀ ਲੋੜ ਨਹੀਂ ਨਾ ਵੀ।
ਹਾਂਜੀ ਬਾਈ ਜੀ, ਨਾਲ ਦੇ ਨਾਲ ਦੇ ਨਾਲ ਦੇ ਟਾਇਰ, ਕਿਉਂਕਿ ਫਸਟ ਓਨਰ ਤੋਂ ਲਿਆਉਣੇ ਆ ਨਾ ਜੀ ਅਸੀਂ, ਫਸਟ ਓਨਰ ਤੋਂ ਟਰੈਕਟਰ ਲਿਆਉਣੇ ਕਰਕੇ ਟਾਇਰ ਨਾਲ ਦੇ ਹੁੰਦੇ ਸਾਡੇ।
ਜਿੰਨੇ ਟਰੈਕਟਰ ਹੈਗੇ ਬਾਈ ਜੀ ਨਾਲ ਦੇ ਟਾਇਰ ਵਾਲੇ ਮਿਲਣਗੇ, ਜਿਹੜੇ ਨਵੇਂ ਟਾਇਰ ਵਾਲੇ ਹੋਣਗੇ। ਠੀਕ ਆ ਬਾਈ ਜੀ, ਨਾਲ ਦੇ ਟਾਇਰ ਮਿਲਣਗੇ।
ਹਾਂਜੀ ਹਾਂਜੀ
ਤੇ ਸੋਲਾਂ ਸੋਲਾਂ ਦੇ ਟਾਇਰਾਂ 'ਚ ਹੈਗੇ ਬਾਈ ਜੀ, ਨਾਲ ਦੇ ਟਾਇਰ ਨੇਗੇ, ਤਕਰੀਬਨ ਪਏ ਨੇ ਬਾਈ ਜੀ ਪਚੱਤਰ ਪੈਸੇ। ਇੱਕੀ ਮਾਡਲ ਆ ਨਾ ਬਾਈ ਜੀ।
ਹਾਂਜੀ ਬਾਈ ਜੀ।
ਠੀਕ ਆ ਜੀ। ਤੇ ਇਹਦੀ ਡਿਮਾਂਡ ਬਾਈ ਜੀ ਦੱਸਿਓ ਮਾੜਾ ਜੀ ਕਿੰਨੀ ਹੈਗੀ?
ਇਹਦੀ ਮਾ ਡਿਮਾਂਡ ਹੈਗੀ ਜੀ ਬਾਈ ਜੀ ਸੱਤ ਲੱਖ ਪੰਜਾਹ ਹਜ਼ਾਰ ਰੁਪਇਆ ਮੰਗਦੇ ਆ, ਤੇ ਮਾਨਤਾਨ ਕਰ ਦਿਆਂਗੇ ਇਹਦੇ ਚੋਂ ਦਸ ਪੰਦਰਾਂ ਹਜ਼ਾਰ ਰੁਪਇਆ।
ਠੀਕ ਆ ਜੀ। ਹਰੇਕ ਟਰੈਕਟਰ 'ਚੋਂ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਡਿਸਕਾਊਂਟ ਹੈਗੀ ਹੈਗਾ ਜੀ।
ਹੈਗਾ ਹੈਗਾ ਜੀ, ਹੈਗਾ।
ਠੀਕ ਆ ਬਾਈ ਜੀ। ਬਾਕੀ ਤੁਸੀਂ ਦੇਖ ਸਕਦੇ ਬਾਈ ਜੀ, ਐਤਵਾਰ ਤੋਂ ਬਿਨਾਂ ਵੀ ਬਾਈਆਂ ਕੋਲੇ ਗਾਹਕ ਇੱਥੇ ਪੂਰਾ ਰਸ ਹੁੰਦਾਗਾ।
ਹੂੰ
ਠੀਕ ਆ ਬਾਈ ਜੀ। ਤੇ ਅੱਗੇ ਤੁਹਾਨੂੰ ਦਿਖਾਉਣੇ ਬਾਈ ਜੀ, ਪਹਿਲਾਂ ਦਿਖਾਈ ਤੁਹਾਨੂੰ ਸੱਤ ਸੌ ਪਚਵੰਜਾ ਤੇ ਇਹ ਹੈਗਾ ਬਾਈ ਜੀ ਛੇ ਸੌ ਪਚਵੰਜਾ ਫੋਰ ਬਾਈ ਟੂ ਚ।
ਤੇ ਖੁੱਲੇ ਪਲੇਟਫਾਰਮ ਵਾਲਾ ਆ ਗਿਆ।
ਟੂ ਪਲੇਟ
ਤੇ ਇਹ ਬਾਈ ਜੀ ਤਿੰਨ ਸਪੀਡ ਚ ਹੈਗਾ, ਇਹ ਵੀ ਚਾਰ ਸਪੀਡ ਚ ਹੀ ਹੈਗਾ, ਤਿੰਨ ਸਪੀਡ ਆ।
ਥ੍ਰੀ ਥ੍ਰੀ
ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਿਓ ਵੀ ਟਰੈਕਟਰ ਪੂਰਾ ਸੋਹਣਾ ਗਾ ਤੇ ਫਰੰਟ ਵੇਟ ਵੀ ਲੱਗੇ ਹੋਏ ਨੇਗੇ। ਤੇ ਲਓ ਬਾਈ ਜੀ ਚੈੱਕ, ਵੀਹ ਮਾਡਲ ਹੈਗਾ, ਟੌਪ ਮਾਡਲ ਆ, ਵੀਹ ਮਾਡਲ ਆ।
ਵੀਹ ਮਾਡਲ।
ਨਾਲ ਦੀ ਇਹਦੇ ਵੀ ਟਾਇਰ ਟੂਰ ਹੈ ਨਾ ਬਾਈ?
ਹਾਂਜੀ ਹਾਂਜੀ, ਨਾਲ ਦੇ ਨਾਲ ਦੇ ਸਾਰੇ ਟਰੈਕਟਰਾਂ ਦੇ ਨਾਲ ਦੇ ਟਾਇਰ ਹੁੰਦੇ ਆ ਸਾਡੇ ਕੋਲ।
ਠੀਕ ਆ ਜੀ, ਠੀਕ ਆ ਬਾਈ ਜੀ। ਜਿਹਦੇ ਜਮਾ ਨਵੇਂ ਹੋਏ ਉਹਦਾ ਕੀ ਕਹਿਣਾ ਨਾ ਬਾਈ ਜੀ?
ਉਹ ਤਾਂ ਹਾਂ, ਜਿਵੇਂ ਉਹ ਪਿੱਛੇ ਜੌਂਡੀਅਰ ਪੰਜਾਹ ਪੰਜਾਹ ਈ ਆ, ਉਹਦੇ ਦੁਬਾਰਾ
ਠੀਕ ਹੈ, ਉਹਦੇ ਦੁਬਾਰੇ ਦੇ ਆ। ਠੀਕ ਆ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਅੱਠ ਲੱਖ ਤੀਹ ਹਜ਼ਾਰ ਰੁਪਇਆ ਮੰਗਦੇ ਆ, ਮਾਨਤਾਨ ਹੋ ਜਾਊਗਾ ਜੀ ਚੋਂ ਦਸ ਪੰਦਰਾਂ ਪੰਦਰਾਂ ਕੁ ਹਜ਼ਾਰ ਰੁਪਇਆ ਹੋ ਜੂ।
ਠੀਕ ਠੀਕ ਹੈ ਜੀ। ਲੈ ਵੀ ਅੱਠ ਲੱਖ ਪੰਦਰਾਂ ਹਜ਼ਾਰ ਰੁਪਏ ਦਾ। ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਕਬੋਟਾ। ਤੇ ਟਾਇਰ ਤੁਸੀਂ ਦੇਖ ਸਕਦੇ ਹੋ ਕਿ ਵੀ ਇਹਦੇ ਵੀ ਪਏ ਹੈਗੇ ਪੈਂਹਠ ਸੱਤਰ ਪੈਸੇ, ਨਾਲ ਦੇ ਖੁੱਲੇ ਪਲੇਟਫਾਰਮ 'ਚ ਆ ਗਿਆ, ਸਾਈਡ ਗੇਅਰ 'ਚ ਆ ਗਿਆ, ਉੱਨੀ ਮਾਡਲ ਆ ਗਿਆ।
ਨਾਲ ਦੀ ਹੈ ਜੀ ਇਹਦੇ, ਉੱਨੀ ਮਾਡਲ।
ਤੇ ਫਰੰਟ ਟਾਇਰ ਵੀ, ਫਰੰਟ ਵੀ ਵੇਟ ਲੱਗੇ ਹੋਏ ਨੇ ਨਾ ਬਾਈ ਜੀ?
ਹੂੰ ਹਾਂਜੀ ਬਾਈ ਜੀ, ਹਾਂਜੀ
ਠੀਕ ਆ ਬਾਈ ਜੀ। ਪੀ ਬੀ ਜ਼ੀਰੋ ਦੋ ਅੰਮ੍ਰਿਤਸਰ ਦਾ ਨੰਬਰ ਆ ਨਾ ਬਾਈ ਜੀ?
ਹਾਂਜੀ, ਅੰਮ੍ਰਿਤਸਰ ਦਾ ਨੰਬਰ।
ਠੀਕ ਹੈ ਜੀ। ਉੱਨੀ ਮਾਡਲ ਆ ਤੇ ਡਿਮਾਂਡ ਬਾਈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਹੈ ਜੀ ਪੰਜ ਲੱਖ ਵੀਹ ਹਜ਼ਾਰ ਰੁਪਇਆ, ਤੇ ਪੰਜ ਲੱਖ ਰੁਪਇਆ ਦੇ ਦਿਆਂਗੇ ਜੀ।
ਠੀਕ ਹੈ ਜੀ, ਠੀਕ ਹੈ। ਲੈ ਬਾਈ ਜੀ, ਇਹ ਚੋਂ ਵੀਹ ਹਜ਼ਾਰ ਰੁਪਏ ਦੀ ਛੂਟ ਕਰਤੀ ਬਾਈ ਨੇ, ਬਾਕੀਆਂ ਚੋਂ ਬਾਈ ਨੇ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੀ। ਇਹ ਨਹੀਂ ਹੈ ਕਿ ਬਈ ਰੇਟ ਕੋਈ ਨਾ ਪੰਦਰਾਂ ਹਜ਼ਾਰ ਰੁਪਏ ਫਿਕਸ ਨਹੀਂ ਹੈਗਾ, ਮੌਕੇ ਤੇ ਆਉਂਗੇ ਮਾਨਤਾਨ ਹੋ ਜਾਊਗਾ।
ਹੂੰ ਮਾਨਤਾਨ ਹੋ ਜੂਗਾ।
ਲਓ ਬਾਈ ਜੀ, ਅੱਗੇ ਆ ਗਿਆ ਛੇ ਸੌ ਪਚਵੰਜਾ ਡੀ I Novo, ਖੁੱਲੇ ਪਲੇਟਫਾਰਮ 'ਚ ਕਨੋਪੀ ਛਾਤਰੀ ਲੱਗੀ ਆ, ਬੈਕ ਟਾਇਰ ਇਹ ਵੀ ਨਾਲ ਦੀ ਨੇ ਬਾਈ ਜੀ?
ਬਿਲਕੁਲ ਜੀ, ਨਾਲ ਦੇ ਟਰੈਕਟਰ, ਤੇਈ ਮਾਡਲ ਟਰੈਕਟਰ ਤਾਂ ਚੱਲਿਆ ਹੀ ਕੁਛ ਨਹੀਂ, ਨਵਾਂ ਟਰੈਕਟਰ ਹੈ।
ਠੀਕ ਹੈ ਜੀ। ਲੈ ਬਈ ਚਾਲ ਚਲਾਵਾ ਤੁਸੀਂ ਦੇਖ ਕੇ ਇਹਦਾ ਵੀ ਹੈਰਾਨ ਹੋ ਜਾਓਗੇ। ਤੇ ਕਿੰਨੇ ਚੱਲਿਆ ਹੋਇਆ ਬਾਈ ਜੀ?
ਦੋ ਸੌ ਘੰਟਾ ਜੀ।
ਓਨਲੀ ਵਧਾਈਆਂ ਤੇ ਵੀ ਨਹੀਂ ਚੱਲਿਆ।
ਹਾਂਜੀ
ਲੈ ਵੀ ਵਧਾਈਆਂ ਤੇ ਵੀ ਨਹੀਂ ਚੱਲਿਆ ਹੈਗਾ। ਰਬੜ ਰੂਬੜ ਤੁਸੀਂ ਦੇਖ ਸਕਦੇ ਹੋ, ਹਜੇ ਇਹ ਵੀ ਨਹੀਂ ਲਈ ਹੈਗੀ।
ਹਾਂਜੀ।
ਨਾਲ ਦੀ ਟਾਇਰ ਟੂਰ ਨੇ ਜਿੰਨਾ ਹੈਗਾ ਬਾਈ ਜੀ ਸਾਰਾ ਓਰੀਜਨਲ ਆ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਜੀ ਦਸ ਲੱਖ ਅੱਸੀ ਹਜ਼ਾਰ ਰੁਪਇਆ ਮੰਗਦੇ ਆ, ਤੇ ਯਾਨੀ ਕਿ ਸੱਠ ਦਾ ਦੇ ਦਿਆਂਗੇ।
ਠੀਕ ਹੈ ਜੀ, ਠੀਕ ਆ ਬਾਈ ਜੀ। ਤੇ ਲਓ ਬਾਈ ਜੀ, ਫੁੱਲ ਟੌਪ ਮਾਡਲ, ਤੇਈ ਮਾਡਲ ਹੈਗਾ, ਕੰਡੀਸ਼ਨ ਦਾ ਪੂਰਾ ਕੋਕਾ ਹੈਗਾ, ਜਮਾ ਨਵਾਂ ਟਰੈਕਟਰ। ਤੇ ਅੱਗੇ ਹੈਗਾ ਬਾਈ ਜੀ ਛੇ ਸੌ ਪੰਜ ਅਰਜਨ, ਤੇ ਇਹ ਮਾਡਲ ਹੈਗਾ ਇੱਕੀ ਮਾਡਲ, ਖੁੱਲੇ ਪਲੇਟਫਾਰਮ 'ਚ ਆ ਗਿਆ।
ਹਾਂਜੀ, ਇੱਕੀ ਮਾਡਲ ਹੈ। ਹਾਂਜੀ ਹਾਂਜੀ।
ਬਾਕੀ ਤੁਸੀਂ ਪੈਰਦਾਨ ਇਹਦੇ ਵੀ ਦੇਖ ਸਕਦੇ ਹੋ ਬਾਈ ਜੀ, ਪੂਰੇ ਸਾਫ ਪਏ ਨੇਗੇ, ਇਹਦੇ ਵੀ ਟਾਇਰ ਨਾਲ ਦੇ ਨੇਗੇ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਜੀ ਸੱਤ ਲੱਖ ਵੀਹ ਹਜ਼ਾਰ।
ਇਹਦੀ ਡਿਮਾਂਡ ਹੈਗੀ ਲਓ ਬਾਈ ਸੱਤ ਲੱਖ ਵੀਹ ਹਜ਼ਾਰ। ਬਾਕੀ ਤੁਸੀਂ ਬੈਟਰੀ ਬਕਸਾ ਦੇਖ ਸਕਦੇ ਹੋ ਬਾਈ ਜੀ, ਇਹ ਵੀ ਪੂਰਾ ਫੁੱਲ ਸੋਹਣਾ ਪਿਆ ਹੈਗਾ। ਤੇ ਭੱਠੀ ਪੁੱਠੀ ਦਿਖਾ ਦੇਣੇ ਬਾਈ ਜੀ। ਲਓ ਬਾਈ ਚੈੱਕ ਕਰ ਲਓ, ਪੂਰੇ ਕੋਕਾ ਪੀਸ ਪਿਆ ਹੈਗਾ। ਤੇ ਅੱਗੇ ਅੱਗੇ ਬਾਈ ਜੀ ਨੌ ਸੌ ਉਣਹੱਤਰ, ਦਿਲਾਂ ਦੀ ਸ਼ਾਨ। ਤੇ ਹਰੇਕ ਵੀਰ ਸੋਚਦਾ ਹੈਗਾ ਵੀ ਨੌ ਸੌ ਉਣਹੱਤਰ ਜਿਹੜਾ ਸਾਡਾ ਫੇਵਰੇਟ ਟਰੈਕਟਰ ਆ। ਤੇ ਇਹ ਮਾਡਲ ਬਾਈ ਜੀ?
ਇੱਕੀ।
ਇੱਕੀ ਮਾਡਲ ਆ। ਲਓ ਬਾਈ ਚੈੱਕ ਕਰ ਲਓ। ਤੇ ਪੰਜ ਸਟਾਰ ਵਾਲਾ ਸਾਈਡ ਗੇਅਰ ਆ। ਤੇ ਮਾਡਲ ਹੈਗਾ ਬਾਈ ਜੀ ਇੱਕੀ, ਤੇ ਡਿਮਾਂਡ ਬਾਈ ਜੀ ਇਹਦੀ?
ਸੱਤ ਲੱਖ ਪਚਾਨਵੇਂ ਹਜ਼ਾਰ ਮੰਗਦੇ ਆ ਜੀ, ਦੇ ਦਿਆਂਗੇ ਪੰਦਰਾਂ ਵੀਹ ਹਜ਼ਾਰ ਰੁਪਏ, ਵੀਹ ਕੁ ਹਜ਼ਾਰ ਛੱਡ ਦਿਆਂਗੇ।
ਠੀਕ, ਲਓ ਬਾਈ ਜੀ ਵੀਹ ਹਜ਼ਾਰ ਰੁਪਏ ਦੀ ਇਹ ਚੋਂ ਛੂਟ ਹੋ ਜੂਗੀ। ਤੇ ਅੱਗੇ ਹੈਗਾ ਬਾਈ ਜੀ ਫੁੱਲ ਸੋਹਣਾ ਟਰੈਕਟਰ, ਜਮਾ ਨਵਾਂ ਟਰੈਕਟਰ ਕਹਿ ਲਈਏ, ਪਰ ਦੇਖਣ ਨੂੰ ਨਵਾਂ ਗਾ, ਪਰ ਜੇ ਤੁਸੀਂ ਮਾਡਲ ਸੁਣੋਗੇ ਬਾਈ ਜੀ, ਇਹ ਵੀ ਹੈਗਾ ਮਾਡਲ ਬਾਈ ਜੀ।
ਸਤਾਰਾਂ ਮਾਡਲ ਹੈ ਜੀ।
ਠੀਕ ਹੈ ਜੀ, ਫੋਰ ਬਾਈ ਫੋਰ ਚ ਆ ਗਿਆ ਬਾਈ ਜੀ।
ਹਾਂਜੀ, ਫੋਰ ਵੀਲ ਟਰੈਕਟਰ।
ਠੀਕ ਹੈ, ਲਓ ਵੀ ਫੋਰ ਵੀਲਰ ਟਰੈਕਟਰ ਆ ਗਿਆ, ਸਤਾਰਾਂ ਮਾਡਲ ਆ, ਕੰਡੀਸ਼ਨ ਹੈਗੇ ਬਾਈ ਜੀ ਘੱਟੋ ਘੱਟ ਤੇਈ ਚੌਵੀ ਮਾਡਲ ਵਰਗੀ। ਤੇ ਪੀ ਬੀ ਜ਼ੀਰੋ ਅੱਠ ਨੰਬਰ ਹੈਗਾ।
ਹਾਂਜੀ, ਫੁੱਲ ਕੰਡੀਸ਼ਨ ਵਧੀਆ।
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਛੇ ਲੱਖ ਚਾਲੀ ਹਜ਼ਾਰ ਰੁਪਏ ਜੀ।
ਛੇ ਲੱਖ ਤੇ ਚਾਲੀ ਹਜ਼ਾਰ ਰੁਪਇਆ।
ਚਾਲੀ ਹਜ਼ਾਰ।
ਤੇ ਅੱਗੇ ਹੈਗਾ ਸੋਨਾਲੀਕਾ ਬਾਈ ਜੀ ਸੱਠ ਦਾ ਆਰ ਐਕਸ ਵਾਲਾ, ਤੇ ਫਰੰਟ ਰੇਡੀਅਲ ਟਾਇਰ ਹੈਗੇ ਤੇ ਬੈਕ ਟਾਇਰ ਨਾਲ ਦੀ ਨਾ ਇਹਦੇ ਵੀ ਬਾਈ ਜੀ।
ਹਾਂਜੀ ਹਾਂਜੀ।
ਤੇ ਇਹ ਚੋਂ ਤੀਹ ਹਜ਼ਾਰ ਰੁਪਿਆ।
ਇਹਦਾ ਤੀਹ ਹਜ਼ਾਰ ਰੁਪਏ ਛੋਟ ਕਰ ਦਿਆਂਗੇ।
ਤੇ ਮਾਡਲ ਹੈਗਾ ਬਾਈ ਜੀ ਇਹ ਉੱਨੀ।
ਹੂੰ ਉੱਨੀ।
ਠੀਕ ਹੈ ਜੀ। ਲਓ ਬਈ, ਸਾਨੂੰ ਮਾਰਕਾ ਵਗੈਰਾ ਵੀ ਦਿਖਾ ਦਿੰਦੇ ਆ। ਲਓ ਵੀ ਚੈੱਕ ਕਰ ਲਓ। ਤੇ ਬੈਕ ਵੇਟ ਵਗੈਰਾ ਵੀ ਲੱਗੇ ਹੋਏ ਨੇਗੇ। ਤੇ ਡਿਮਾਂਡ ਹੈਗੀ ਇਹਦੀ ਬਾਈ ਜੀ ਪੰਜ ਲੱਖ ਸੱਠ ਹਜ਼ਾਰ ਰੁਪਿਆ, ਤੇ ਪੰਜ ਲੱਖ ਬਾਈ ਕਹਿੰਦਾ ਤੀਹ ਹਜ਼ਾਰ ਰੁਪਇਆ ਦੇ ਦਾਂਗੇ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ।
ਹੂੰ
ਤੇ ਅੱਗੇ ਹੈਗਾ ਬਾਈ ਜੀ ਢੀਟ ਫਾਰਮ ਟਰੈਕ ਸੱਠ ਤੇ ਪੀਬੀ ਉਨੱਤੀ ਮੋਗੇ ਦਾ ਨੰਬਰ ਹੈਗਾ।
ਫਾਰਮ ਟਰੈਕ ਸੱਠ ਸੱਠ। ਹਾਂਜੀ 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 ਦੁਬਾਰੇ
ਚੌਕੜਾ ਟਾਇਰਾਂ ਦਾ ਇਹਦਾ ਵੀ ਨਵਾਂ ਨਾ ਬਾਈ? ਇਹਦਾ ਦੁਬਾਰੇ ਦਾ ਕਰ ਜਾਣਾ ਬਾਈ। ਠੀਕ ਆ ਬਾਈ, ਇਹਦਾ ਦੁਬਾਰੇ ਦਾ ਗਾ, ਕਿਉਂਕਿ ਬਾਈ ਜਮਾ ਨਵੇਂ ਟਾਇਰ ਨੇਗੇ।
ਪੰਜ, ਹਾਂਜੀ ਹਾਂਜੀ ਪੰਜ ਲੱਖ ਤੀਹ ਹਜ਼ਾਰ ਰੁਪਏ ਮੰਗਦੇ ਆ।
ਠੀਕ ਹੈ ਜੀ। ਲਓ ਵੀ ਪੰਜ ਲੱਖ ਤੀਹ ਹਜ਼ਾਰ ਰੁਪਏ ਮੰਗਦੇ ਆ, ਸਤਾਰਾਂ ਮਾਡਲ ਹੈਗਾ, ਵੀਹ ਹਜ਼ਾਰ ਰੁਪਏ ਛੂਟ ਹੋ ਜੂਗੀ।
ਹੂੰ ਛੋੜ
ਤੇ ਜਿਹੜੇ ਇਹ ਪੁਰਾਣੇ ਟਰੈਕਟਰ ਕੱਟੇ ਹੋਏ ਨੇ ਨਾ ਬਾਈ?
ਇਹ ਵਿੱਚ ਕੱਟੇ ਹੋਏ ਇਹਨਾਂ ਦੇ।
ਠੀਕ ਆ ਬਾਈ ਜੀ।
ਹੂੰ
ਤੇ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਜੀ ਆਪਣੀ।
ਕੋਮਲ ਸਿੰਘ, Karnail tractor sales purchase ਦਾ ਕੰਮ ਕਰਦੇ ਆ ਜੀ, ਮੋਗਾ।
ਠੀਕ ਹੈ ਜੀ। ਸਿਲਪ। ਠੀਕ ਆ ਬਾਈ ਜੀ। ਠੀਕ ਆ ਬਾਈ, ਠੀਕ ਆ ਬਾਈ ਕੋਮਲ, ਬਹੁਤ ਬਹੁਤ ਧੰਨਵਾਦ, ਗੱਲ ਕਰਕੇ ਵਧੀਆ ਲੱਗਿਆ ਬਾਈ ਜੀ।
ਓਕੇ ਜੀ, ਧੰਨਵਾਦ। ਠੀਕ ਹੈ।
ਤੇ ਲੋ ਬਾਈ ਜੀ, ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।